ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਕੱਲ੍ਹ ਨੂੰ 14 ਮਾਰਚ ਨੂੰ ਜੋ ਦਿੱਲੀ ਦੇ ਰਾਮਲੀਲਾ ਗਰਾਊਂਡ 'ਚ ਮਹਾ ਪੰਚਾਇਤ ਹੋਣੀ ਹੈ, ਉਹਦੀ ਪਹਿਲਾਂ ਪਿੰਡਾਂ 'ਚ ਤਿਆਰੀ ਕੀਤੀ ਗਈ ਹੈ ਔਰ ਅੱਜ ਸੰਗਰੂਰ ਦੇ ਵਿੱਚੋਂ ਤਕਰੀਬਨ 10 ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਉਹ ਜਾ ਰਹੀਆਂ ਨੇ। ਉਹਨਾਂ ਦੀ ਅਗਵਾਈ 'ਚ ਵੱਖ-ਵੱਖ ਕਿਸਾਨ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ ਔਰ ਉਹਦੇ 'ਚ ਅਸੀਂ ਮੰਗ ਕਰਾਂਗੇ ਕੱਲ੍ਹ ਨੂੰ ਕੇਂਦਰ ਸਰਕਾਰ ਤੋਂ ਕਿ ਕਿਸਾਨਾਂ ਦੀ ਕਰਜ਼ਾ ਮੁਕਤੀ ਕੀਤੀ ਜਾਵੇ, ਸਾਰੀਆਂ ਫਸਲਾਂ ਤੇ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਇਆ ਜਾਵੇ, ਜੋ ਕਿਸਾਨਾਂ ਤੇ ਪਿਛਲੇ ਅੰਦੋਲਨ ਦੌਰਾਨ ਪਰਚੇ ਹੋਏ ਆ ਉਹ ਸਾਰੇ ਰੱਦ ਕੀਤੇ ਜਾਣ, ਲਖੀਮਪੁਰ ਖੀਰੀ ਮਾਮਲੇ ਤੇ ਇਨਸਾਫ ਦਿੱਤਾ ਜਾਵੇ। ਇਸੇ ਤਰ੍ਹਾਂ ਮੰਗ ਹੈਗੀ ਆ ਵੀ ਕਿਸਾਨਾਂ ਨੂੰ ਮਜ਼ਦੂਰਾਂ ਤੇ ਕਿਸਾਨਾਂ ਨੂੰ 10,000 ਪ੍ਰਤੀ ਮਹੀਨਾ ਜਿਹੜੀ ਪੈਨਸ਼ਨ ਹੈ ਉਹ ਦਿੱਤੀ ਜਾਵੇ 60 ਸਾਲ ਦੀ ਉਮਰ ਹੋਣ ਤੇ। ਇਸੇ ਤਰ੍ਹਾਂ ਬਾਕੀ ਇੰਡਸਟਰੀ ਦੀ ਤਰ੍ਹਾਂ ਸਾਡੀਆਂ ਵੀ ਫਸਲਾਂ ਦਾ ਬੀਮਾ ਕੀਤਾ ਜਾਵੇ, ਜਿਹਦਾ ਪ੍ਰੀਮੀਅਮ ਪ੍ਰਤੀ ਏਕੜ ਨੂੰ ਇਕਾਈ ਮੰਨ ਕੇ ਸਰਕਾਰ ਖੁਦ ਉਹਦਾ ਪੇ ਕਰੇ ਤੇ ਉਹਦਾ ਜਿਹੜਾ ਬੀਮਾ ਫਸਲਾਂ ਦਾ ਹੋਵੇ। ਹੋਰ ਤਮਾਮ ਮੰਗਾਂ ਨੂੰ ਲੈ ਕੇ ਅਸੀਂ ਕੱਲ੍ਹ ਨੂੰ ਮਹਾ ਪੰਚਾਇਤ ਕਰ ਰਹੇ ਹਾਂ ਦਿੱਲੀ। ਅਸੀਂ ਅੱਜ ਜਾ ਕੇ ਇੱਥੋਂ ਵੱਖ-ਵੱਖ ਗੁਰੂ ਘਰ ਜਿਹੜੇ ਉਹ ਦਿੱਲੀ ਦੇ ਵਿੱਚ ਸਾਡੇ ਹੈਗੇ ਆ, ਅਸੀਂ ਉੱਥੇ ਰੁਕਾਂਗੇ, ਉੱਥੇ ਹੀ ਲੰਗਰ ਦੀ ਵਿਵਸਥਾ ਹੈਗੀ ਆ। ਬਾਕੀ ਸੰਯੁਕਤ ਕਿਸਾਨ ਮੋਰਚੇ ਨੇ ਕੁਝ ਪ੍ਰਬੰਧ ਕੀਤੇ ਆ ਤੇ ਕੱਲ੍ਹ ਨੂੰ ਅਸੀਂ ਮਹਾ ਪੰਚਾਇਤ ਤੋਂ ਬਾਅਦ ਜਦੋਂ 3 ਵਜੇ ਸਮਾਪਤ ਹੋਣਾ ਹੈ, ਉਸ ਤੋਂ ਬਾਅਦ ਅਸੀਂ ਟ੍ਰੇਨ ਲੈ ਕੇ ਵਾਪਸੀ ਕਰਾਂਗੇ।
ਮੈਂ ਬਲਵਿੰਦਰ ਸਿੰਘ, ਬਲਾਕ ਆਗੂ ਰਾਜੇਵਾਲ ਜਥੇਬੰਦੀ ਧੂਰੀ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ 13 ਤਰੀਕ ਨੂੰ ਸਟੇਸ਼ਨਾਂ ਤੋਂ ਚੱਲ ਕੇ ਦਿੱਲੀ ਪਹੁੰਚਣਾ ਹੈ। 14 ਤਰੀਕ ਦੀ ਮਹਾ ਪੰਚਾਇਤ ਰੱਖੀ ਗਈ ਹੈ, ਉੱਥੇ ਉਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਵੱਡੀ ਪੱਧਰ ਤੇ ਅਸੀਂ ਸਾਰੇ ਭਾਰਤ ਵੱਲੋਂ ਸਾਰੀਆਂ ਜਥੇਬੰਦੀਆਂ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ ਉੱਥੇ ਸਾਡੀਆਂ ਪਿਛਲੇ ਸਾਲ ਪਿਛਲੇ ਅੰਦੋਲਨ ਵਿੱਚ ਕਾਫੀ ਅਧੂਰੀਆਂ ਮੰਗਾਂ ਰਹਿ ਗਈਆਂ ਸੀ, ਉਹਨਾਂ ਨੂੰ ਮਨਾਉਣ ਵਾਸਤੇ ਅਸੀਂ ਮੋਦੀ ਸਰਕਾਰ ਨੂੰ ਸੁਚੇਤ ਕਰਨ ਵਾਸਤੇ ਦਿੱਲੀ।
ਅਸੀਂ ਦਿੱਲੀ ਜਾਂਦੇ ਹਾਂ, ਸੰਯੁਕਤ ਕਾਲ ਮੋਰਚੇ ਦੀ ਕਾਲ ਹੈ। ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਬਾਰੇ ਜਾ ਰਹੇ ਹੈਗੇ, ਉਹ ਸਾਡੀਆਂ ਅਸੀਂ ਮੰਗਾਂ ਮਨਾਉਣ ਵਾਸਤੇ ਜਾਂਦੇ ਹਾਂ ਰਾਮਲੀਲਾ ਗਰਾਊਂਡ 'ਚ ਤੇ ਵੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਹੈ। ਸਾਡੀਆਂ ਜਿਹੜੀਆਂ ਐਮਐਸਪੀ ਦੀ, ਬਿਜਲੀ ਬਿੱਲ, ਪੰਜੇ ਲਖਮੀਰ ਖੀਰੀ ਵਾਲੀ ਤੇ ਬਾਕੀ ਜਿਹੜੇ ਕਿਸਾਨਾਂ ਦੇ ਪਰਚੇ ਹੋਏ ਹੋਏ ਨੇ ਉਹ ਪਰਚੇ ਮਾਫ ਕਰਾਉਣ ਵਾਸਤੇ ਤੇ ਬਾਕੀ ਮਤਲਬ ਰਹਿੰਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਜਾ ਰਹੇ ਹਾਂ ਦਿੱਲੀ। ਰਹਿਣ ਸਹਿਣ ਦਾ ਦੇਖੋ, ਅਸੀਂ ਜ਼ਿਆਦਾਤਰ ਰਹੇ ਹਾਂ ਵੀ ਗੁਰੂ ਘਰ ਜਾਂ ਰਕਾਬਗੰਜ 'ਚ ਜਾਂ ਬੰਗਲਾ ਸਾਹਿਬ ਗੁਰਦੁਆਰੇ ਰਹਾਂਗੇ ਤੇ ਬਾਕੀ ਜਾ ਕੇ ਪਤਾ ਲੱਗੂ, ਜਿਵੇਂ ਵੀ ਸਾਨੂੰ ਸੰਯੁਕਤ ਮੋਰਚਾ ਕਹੂਗਾ ਅੱਗੇ ਵਧਣ ਦਾ, ਉਸ ਤਰ੍ਹਾਂ ਹੀ ਕਰਾਂਗੇ।
ਕੀ ਨਾਂ ਤੁਹਾਡਾ?
ਜਸਦੇਵ ਸਿੰਘ ਜੀ।
ਦਿੱਲੀ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਦਿੱਲੀ ਅਸੀਂ ਜਿਹੜੇ ਸਾਡੀਆਂ ਰਹਿੰਦੀਆਂ ਮੰਗਾਂ ਨੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਇੰਡੀਆ ਦੇ ਜਥੇਬੰਦੀਆਂ ਨੂੰ ਕਾਲ ਹੈ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਇਕੱਠੇ ਹੋ ਕੇ ਆਪਾਂ ਨੇ ਉੱਥੇ ਮੰਗਾਂ ਮਨਵਾਉਣ ਵਾਸਤੇ ਜਾਣਾ ਹੈ ਵੀ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਪੁਰਾਣੀਆਂ ਲਖੀਮਪੁਰ ਲਖੀਰੀ ਵਾਲੀ ਮੰਗ ਹੈ, ਕਿਸਾਨ ਸ਼ਹੀਦ ਹੋ ਗਏ ਤੇ ਉੱਥੇ ਪੱਤਰਕਾਰ ਸ਼ਹੀਦ ਹੋ ਗਿਆ ਇੱਕ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਬਰਖਾਸਤ ਕੀਤਾ ਜਾਵੇ। ਬਾਕੀ ਸਾਡੀਆਂ ਐਮਐਸਪੀ ਦੀ ਮੰਗ ਹੈ, ਸਾਨੂੰ ਐਮਐਸਪੀ ਦਿੱਤੀ ਜਾਵੇ ਸਾਰੀਆਂ ਫਸਲਾਂ ਤੇ।
ਬਾਕੀ ਜਿਹੜੇ ਕਿਸਾਨਾਂ ਤੇ 26 ਜਨਵਰੀ ਵੇਲੇ ਪਰਚੇ ਹੋਏ ਤੇ ਉਹ ਪਰਚੇ ਵਾਪਸ ਕੀਤੇ ਜਾਣ, ਜਿਨ੍ਹਾਂ ਦੇ ਕੇਸ ਟਰੈਕਟਰ ਅੰਦਰ ਨੇ ਕਿਸਾਨਾਂ ਦੇ, ਉਹ ਵਾਪਸ ਕੀਤੇ ਜਾਣ। ਇਸ ਕਰਕੇ ਅਸੀਂ ਅੱਜ ਦਿੱਲੀ ਨੂੰ ਜਾ ਰਹੇ ਹਾਂ। 14 ਤਰੀਕ ਦੀ ਮਹਾ ਪੰਚਾਇਤ ਹੋ ਰਹੀ ਹੈ ਰਾਮਲੀਲਾ ਗਰਾਊਂਡ 'ਚ। ਉੱਥੇ ਵੱਧ ਤੋਂ ਵੱਧ ਕਿਸਾਨ ਰਾਮਲੀਲਾ ਗਰਾਊਂਡ ਦੇ ਵਿੱਚ ਇਕੱਠੇ ਹੋਣਗੇ।
ਧੂਰੀ ਤੋਂ ਕਿੰਨੇ ਕੁ ਕਿਸਾਨ ਜਾ ਰਹੇ ਹੋ?
ਧੂਰੀ, ਅਸੀਂ ਧੂਰੀ ਬਲਾਕ ਦੇ ਸਟੇਸ਼ਨ ਤੋਂ ਘੱਟੋ ਘੱਟ 1000 1500 ਕਿਸਾਨ ਇਹਦੇ ਵਿੱਚ ਰੇਲ 'ਚ ਚੜ੍ਹਿਆ ਹੈ।